ਇਹ ਫੋਟੋ ਨਹੀਂ ਕਿੰਨੀ ਕੀ ਫਿਰ ਖਬਰ ਹੈ ਕੱਲ ਪ੍ਰੈਜ਼ੀਡੈਂਟ ਹੋਈ ਉਹਤੇ ਬਹੁਤ ਹਲਾਈ ਕਰ ਕਿੱਥੇ ਘੁੱਟਸਲਾ ਹੈ ਪੱਕਾ ਫੋੜਵਾ ਖਿੱਚ ਖਿੱਚ ਕੇ ਨਾ ਬਦਲਦਾ ਰਾਹ ਓਏ ਜਲਾ ਆਇਆ ਇੱਧਰ میں ناں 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 ن ਆਪਾਂ ਇਹ ਕੁੜੀ ਗੱਲ ਤੇ ਕਰ ਰਹੇ ਹਾਂ। ਬੈਲਾਂ ਨਾਲ ਦੀ ਗੱਲ ਕਰ ਰਹੇ ਹਾਂ। ਉਹਨਾਂ ਨੇ ਕਿਹਾ ਜੇ ਜਿਹੜੇ ਪਾਣੀ ਪੀਂਦੇ ਨੇ। ਉਹਨਾਂ ਦੇ ਧਿਆਨ ਨਾਲੋ। ਉਹਨਾਂ ਨੇ ਮਰਤਾ ਜਾ ਰਹੇ। ਉਹ ਆਏ ਵੀ ਕਿ ਉਹ ਆਏ ਵੀ ਉਹ ਦੋ ਵਾਰ ਆਏ ਵੀ। ਬਾਰੇ ਬਾਕੀ ਲੈਣ ਉਹਨਾਂ ਨੂੰ ਵੱਢ ਕੇ ਖਾਣਾ। ਉਹਨਾਂ ਦੇ ਪੱਤੇ ਤੋਂ ਬਹੁਤ ਪਾੜੀ ਜਾਂਦੇ। ਪੱਤੇ ਵੀ ਦੇਖਣਾ। ਆਹ ਪਾਣੀ ਜੀ ਗੱਲ ਲਾਈ ਜਾਂਦੇ। ਇਹ ਬੈਠੀ ਹੋਣੀ। ਆਹ ਜਿਉਂ ਨਾ ਪਾਣੀ ਟੋਲ ਕੇ ਨਾ ਪਿੱਛੇ ਆ ਦੇ ਕੰਕ ਕਾਲੀ। ਉਹਨੂੰ ਦਈ ਜੋ ਹਾਂਜੀ। ਇਹਨਾਂ ਦੀ ਪੱਟੀਆਂ ਸਾਹਮਣੇ ਰੱਖਣੀਆਂ ਨੇ ਜ਼ਰੂਰ ਆਪਣੀ ਤਣਕੇ ਖਤਮ ਹੋਣੀਆਂ ਨਾ ਆਹ ਪੱਟੇ ਪਤਾ ਦੱਸ ਜਾ ਕੇ ਬੰਦ ਰੱਖੋ ਬੰਦ ਕਰ ਦੇ ਇਹਨਾਂ ਨੂੰ ਆਪਾਂ ਇਹਨੂੰ ਕਹਿੰਦੀ ਪਛਾਣ ਕਰੀ ਜਾਣਾ ਨੇ ਇਹਨਾਂ ਦੀ ਕਣਕ ਆਈ ਏ ਪੁੱਛੋ ਇਹਨਾਂ ਨੂੰ ਕਹਿੰਦੇ ਘੱਟ ਭੇਜੀ ਸਾਨੂੰ ਜੋ ਵੀ ਹੈਗਾ ਇਹਨਾਂ ਦੀ ਪੱਟੀਆਂ ਲਈ ਦਿਓ ਤੇ ਇਹਨਾਂ ਨੂੰ ਕੱਟਾ ਭੇਜ ਜਾਓ ਨਾਮਰਾ ਸੁਦੇਸ਼ ਕੁਮਾਰ ਦੇ ਤੇ ਡੀਪੂ ਮੇਰੇ ਕੋਲ ਜੋੜੇ ਰਾਜੇ 16 ਨੰਬਰ ਮੇਰੇ ਕੋਲ ਜਲਦੀ ਮਸ਼ੀਨ ਹਾਂਜੀ ਇਹ ਕਣਕ ਵੰਡੀ ਜਾ ਰਹੀ ਆ ਇਹ ਖਣਕ ਵਿੱਚ ਸਾਡੇ ਜਿਹੜੇ ਨੂੰ ਖਿਚਾਉਂਦੀ ਆ ਇਹਦੀ ਬਾਤ ਵਾਲੇ ਇਹ ਸੱਤ ਮੈਂਬਰੀ ਕਮੇਟੀ ਬਣੀ ਆ ਮਾਖਮੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਆ ਉਹ ਪਾਜੀ ਕਣਕ ਘਟੋ ਘਾਟੇ 20 25 ਕੁਆਇੰਟਰ ਕਣਕ ਵਾ ਉਹ ਕਿਸੇ ਬੰਦੇ ਨੂੰ ਮਿਲੀ ਲੋਕੀ ਪਰਤیاں ਲਾ ਕੇ ਸੱਜਲ ਖਰਾਬੀ ਹੋ ਰਹੀ ਆ ਉਹਨਾਂ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਕੀ ਇਹ ਨਹੀਂ ਕਹਿਣਾ ਕਿ ਉਹ ਨਹੀਂ ਮਿਲਦੀ ਇਹਨਾਂ ਨੂੰ ਪਿਛਲੀ ਗੱਲ ਸੁਣੀ ਮਿਲੀ ਉਹਦੇ ਬਾਰੇ ਤੇਰੇ ਮਾਰੇ ਜਦੋਂ ਇੰਸਪੈਕਟਰ ਨੇ ਕੜੇ ਕਬੱਡੀ ਆ ਉਹ ਆਰਾ ਜ਼ਿੰਮੇਵਾਰ ਆ ਉਹ ਕਣਕ ਲਿਆ ਕੇ ਦੇਣਾ ਲੋਕਾਂ ਨੂੰ ਕਲਕੇ ਦੇ ਆ ਜਿਹੜੀ ਕੜ ਕਬੱਡੀ ਆ ਰਹੀ ਹੈ ਇੰਸਪੈਕਟਰ ਨੇ ਦੱਸਿਆ ਉਹੜੀ ਹਾਂ ਇੰਸਪੈਕਟਰ ਨੇ ਇੱਕ ਬਰਮੀ ਦਾ ਤੁਹਾਨੂੰ ਆਪਣੇ ਮਹਿਕਮੇ ਵਾਲਾ ਇੱਕ ਹੋਰ ਕਿਤੇ ਕੜੇ ਕਬੰਡੋ ਇੱਕ ਕਰਦੇ ਇਹਦੇ ਵਿੱਚ ਦੁਕਾਨ ਦੇ ਵਿੱਚ ਕੋਈ ਘਾਟਾ ਵਾਧਾ ਹੋਏ ਨਾ ਜਾਂ ਕਣਕ ਦਾ ਉਹ ਆਹੀ ਜ਼ਿੰਮੇਵਾਰ ਆ ਉਹ ਕਣਕ ਦੇ ਜ਼ਿੰਮੇਵਾਰ ਆ ਆ ਜ਼ਿੰਮੇਵਾਰ ਆਹੀ ਤੁਹਾਨੂੰ ਜਿਹੜਾ ਜੋੜਾ ਸ਼ਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਨਰੀਖਕ ਐਜੰਟ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ 32 ਦੇ ਆਸ-ਪਾਸ ਪਿੰਡ ਨੇ ਤੇ ਉਹਦੇ ਵਿੱਚ ਕੀ ਹੋਇਆ ਕਿ ਪਿਛਲੇ ਤਕਰੀਬਨ ਨਾ 1 ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ ਜਦੋਂ ਮੈਂ ਇੱਥੇ ਆਇਆ ਦਾ ਪਹਿਲਾਂ ਤੋਂ ਵੀ ਤਕਰੀਬਨ ਘੱਟ ਆ ਰਹੀ ਸੀ ਇਹ ਹਰ ਸਾਈਕਲ ਦੇ ਵਿੱਚ ਘਟੋ-ਘਟ ਤੇ ਕੋਈ 50 50 60 ਕੁਆਂਟਿਟੀ ਜਿਹੜੀ ਕਣਕੇ ਘੱਟ ਭੇਜਦੇ ਨੇ ਜਾਂ ਤੇ ਉੱਥੇ ਗੱਡੀਆਂ ਦੇ ਬੀੜ ਦੇ ਵਿੱਚ ਜ਼ਿਆਦਾ ਪਾ ਦਿੰਦੇ ਤੇ ਜਾਂ ਉੱਥੇ ਜਿਹੜੇ ਬੈਗੇਜ ਨੇ ਉਹ ਘਟਾ ਦਿੰਦੇ ਨੇ। ਤੋਂ ਹਰ ਵਾਰੀ ਇਹਨਾਂ ਨੂੰ ਇਹ ਲਿਖੀ ਤੀ ਦਿੰਦੇ ਆ ਡੀਐਫਐਸ ਸਾਬ ਨੂੰ ਬਗਾਦਾ ਦਿੱਤਾ ਉਹ ਵੀ ਇਨਾ ਬਕਾਇਆ ਸਾਡਾ ਰਿਲੀਜ਼ ਕਰੋ। ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਨਾਲ ਸੰਬੰਧਿਤ ਹੈਗੇ ਇਨਸੀਡੈਂਟ ਇਹਨਾਂ ਨੇ ਕੀ ਕੀਤਾ ਵੀ ਕਣਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰਾਂ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ। ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ-ਲੱਦ ਭੇਜਣ ਦੇ ਨੇ ਆਪਣੀ ਮਰਜ਼ੀ ਨਾਲ। ਇਹਦੇ 80 80 ਬੋਰੀ ਨੇ ਤੋਂ ਉਹਨੂੰ 50 ਕੁਆਂਟਲ ਪਾਉਂਦੇ ਨੇ 47 ਕੁਆਂਟਲ ਪਾਈ ਜਾਂਦੇ ਨੇ ਆਪਣੇ ਮਨਮਰਜ਼ੀ ਨਾਲ ਵੇਟ ਭਰੀ ਜਾਂਦੇ ਆ ਇਹਨਾਂ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪ੍ਰਾਣੀ ਕਣਕ ਮੰਗਣ ਦੇ ਲੋਕਾਂ ਦੇ ਹੱਥਾਂ ਦੇ ਪੱਤੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਚਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਏਸੀ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡੀਪੋਲਡ ਨੇ ਬਕਾਇਦਾ 25 25 ਬੰਦੇ ਨੇ ਸਾਈਨ ਕਰਕੇ ਵੀ ਦਿੱਤੇ ਸੀ ਕਿ ਸਾਡੇ ਜਿਹੜੇ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੇਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਦਿਆ ਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰੈਡ ਵੀ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ ਤੋਂ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਉਹ ਆਪ ਜਿਹੜੀ ਸਾਡੇ ਡਿਪੋਆਂ ਦੀ ਕਣਕ ਨੂੰ ਭੇਜਣ ਲਈ ਦੇ ਤੇ ਤੇ ਜੇ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘਟਵੱਧ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈ ਕਿਉਂਕਿ ਮੈਂ ਇਹ ਮੈਂ ਬਿਪੋਲ ਰਾਂ ਦੇ ਬਕਾਇਆ ਦੇ ਸਬੰਧ ਤੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕ ਉਹਨਾਂ ਦੀ ਜਾਣ ਕਹਿੰਦੇ ਨੇ ਇਹ ਬਸ ਇਹੀ ਜੇ ਅੱਜ ਬਕਾਇਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ ਇਹ ਪਿੰਡ ਜੌੜਾ ਖੇਤਰਾ ਜੋ ਕਿ ਜਿਦਾਂ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਦੇ ਨਾ ਕਦੇ ਕੋਈ ਹੋਰ ਤਾਂ ਵੰਦੇ ਇਹ ਇਨਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚਾਜਣਾ ਕਣਕ ਨਹੀਂ ਦਿੱਤੀ ਜਨੇ ਸੁਰਿੰਦਰ ਸਿੰਘ ਨੇ ਲੋਕਾਂ ਨੇ ਪੋਲੀ ਘਾ ਪੋਲੀ ਅਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੇ ਜਿ ਫੜੀਆਂ ਨੇ ਬਿਆਨ ਦੇਣ ਦੇ ਨੇ ਇਹ ਕਣਕ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਆਗਾਂ ਦਾ ਮੈਂ ਉੱਥੇ ਵੰਡੀਦਾ ਉੱਥੇ ਵੰਡੀਏ ਜਾ ਕੇ ਵੇਚਦੀ ਕਣਕ ਇਹਨਾਂ ਨੂੰ ਕਣਕ ਨੂੰ ਮਿਲੇਗੀ ਜਾਂ ਕੀ ਹੋਏਗਾ ਉਹ ਮਿਲੇਗੀ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ ਲਿਆ ਕੇ ਤਾਂ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਹੈ ਇਹਨੂੰ ਇਹਨੇ ਲਿਆਂਦੀ ਆ ਕਣਕ ਉਥੋਂ ਕਟਾ ਕੇ ਅੱਜ ਜਿਹੜੀ ਕਾਣਕ ਵੰਡੀ ਜਾ ਰਹੀ ਹੈ ਇੱਥੇ ਗਰੀ ਹੈ ਤੀਪੂ ਉਲਟ ਦੇ ਨਾਲ ਕੋਈ ਈਂਟਾ ਦਾ ਵੀ ਆਪਣਾ ਕੋਈ ਮੋਦ ਵੜਾਇਆ ਹੀ ਵੰਡਣ ਦੇ ਆ ਤਰਕ ਜਾਂ ਸਾਡਾ ਮੋਦ ਦੇ ਨੇ ਉਹਨਾਂ ਸਵੇਰੇ ਮੈਨੂੰ ਫੋਨ ਕੀਤਾ ਜਾਂਦੇ ਕਾਕਾ ਚਾਚਾ ਕਾਣਕ ਵੰਡਣੀਆਂ ਮੈਂ ਆਖਿਆ ਵੰਡੋ ਕਾਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇਨਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਦੇ ਆਉਂਦੇ ਆ ਤੁਹਾਨੂੰ ਫੋਨ ਕਰਦੇ ਆ ਤਾਂ ਆ ਜਾਓ